ਸੋਨੀ ਹੈ ਜੀ ਨਾਮ।
ਹਾਂਜੀ ਸਰ, ਕੀ ਮਾਮਲਾ ਕੀ ਹੋਇਆ ਜਿਹੜਾ ਤੁਸੀਂ ਇਹ?
ਮਾਮਲਾ ਜੀ, ਆਪਾਂ ਆਪਣੀ ਸਿਸਟਰ ਦਾ ਛੋਟੀ ਦਾ ਪਤਾ ਲੈਣ ਜਾ ਰਹੇ ਸੀ ਸ਼ਿਮਲੇ। ਰਸਤੇ ਵਿੱਚ ਗੱਡੀ ਦੇ ਉੱਤੇ ਪੱਥਰ ਡਿੱਗ ਗਏ, ਪਹਾੜ ਆ ਗਿਆ ਤੀਹ ਚਾਲੀ ਫੁੱਟ ਉੱਚਾ ਸੀ, ਜ਼ਿਆਦਾ ਕੋਈ ਵੱਡਾ ਵੀ ਨਹੀਂ ਸੀ। ਫਰੰਟ ਤੋਂ ਇੱਕ ਗੱਡੀ ਸੈਕਿੰਡ 'ਚ ਲੰਘ ਕੇ ਗਈ, ਪਰ ਡਿੱਗਿਆ ਸਾਡੀ ਗੱਡੀ ਦੇ ਉੱਪਰ ਹੀ ਹੈ ਜੀ। ਅਤੇ ਗੱ ਪਹਿਲਾ ਪੱਥਰ ਹੋਣਾ ਕੋਈ ਆਪਣਾ ਵੀਹ ਫੁੱਟ ਚੌੜਾ ਹੋਣਾ, ਡਾਏ ਦਾ ਪੱਥਰ ਹੋਣਾ। ਉਹਨੇ ਜਿੱਦਾਂ ਹੀ ਹਿੱਟ ਮਾਰੀ, ਅਸੀਂ ਗੱਡੀ 'ਚੋਂ ਬਾਹਰ ਡਿੱਗ ਗਏ। ਮੰਮੀ ਪੰਜ ਸੱਤ ਫੁੱਟ ਦੂਰ ਡਿੱਗੀ ਆ ਜਾ ਕੇ ਡਿਵਾਈਡਰ ਦੇ ਵਿੱਚ ਮਿੱਟੀ 'ਚ।
ਕਿੰਨੀਆਂ ਸਵਾਰੀਆਂ ਸੀ ਸਰ ਵਿੱਚ?
ਅਤੇ ਦੂਜੇ ਨੰਬਰ 'ਤੇ ਜੀ ਮੈਂ ਡਿੱਗਿਆ ਆ ਗੱਡੀ 'ਚੋਂ। ਤੀਸਰੇ 'ਤੇ ਮੈਂ ਗ- ਗੱਡੀ 'ਚ ਅੱਧਾ ਲਮਕਦਾ ਸੀ, ਅੱਧਾ ਡਿਵਾਈਡਰ 'ਤੇ ਸੀ। ਮੇਰਾ ਲੱਕ ਡਿਵਾਈਡਰ 'ਤੇ ਵੱਜਿਆ ਜੀ ਅਤੇ ਲੱਤ ਫਸੀ ਹੋਈ ਸੀ। ਜੀਜੂ ਦਾ ਪੱਟ ਤੋਂ ਲੈ ਕੇ ਨੀਚੇ ਵਾਲਾ ਏਰੀਆ ਗੱਡੀ 'ਚ ਫਸਿਆ ਹੋਇਆ ਸੀ ਅਤੇ ਸਿਰ ਡਿਵਾਈਡਰ 'ਚ ਵੱਜ ਚੁੱਕਾ ਸੀ ਡਿੱਗਦਿਆਂ ਸਾਰ ਹੀ।
ਸਰ, ਇਹ ਕਿੰਨੇ ਕੁ ਵਜੇ ਹੋਇਆ?
ਹਾਂਜੀ, ਇਹ ਸਰ ਢਾਈ ਤਿੰਨ ਦੇ ਵਿੱਚ ਹੋਇਆ।
ਕਿੰਨੇ ਕੁ ਵਜੇ ਹੋਇਆ ਸਰ? ਅਤੇ ਇੱਥੋਂ ਕਿੰਨੇ ਕੁ ਵਜੇ ਚੱਲੇ ਸੀ ਆਪਾਂ?
ਇੱਥੋਂ ਸਰ ਦਸ ਵਜੇ ਚੱਲੇ ਸੀ, ਸਾਢੇ ਦਸ, ਦਸ ਵਜੇ।
ਅਤੇ ਜਿਹੜੇ ਤੁਹਾਡੇ ਨਾਲ ਦੇ ਸਾਥੀ ਸੀਗੇ, ਉਹਨਾਂ ਦਾ ਨਾਮ ਵਗੈਰਾ ਕੀ ਆ ਜੀ?
ਸਾਥੀਆਂ ਦਾ ਸਰ ਕੋਈ ਪਤਾ ਨਹੀਂ, ਅਨਨੋਨ ਬੰਦੇ ਸੀ। ਇੱਕ ਸਵਾਰੀ ਗੱਡੀ ਆ
ਨਹੀਂ, ਜਿਹੜੇ ਜਿਹੜੇ ਇਹ ਬੰਦੇ ਜਿਹਨਾਂ ਦੀ ਡੈਥ ਹੋਈ, ਉਹਨਾਂ ਦਾ ਨਾਮ ਵਗੈਰਾ ਕੀ ਹੈ?
ਸਵਾ- ਅਹ ਆਪਣੇ ਇਹ ਮੇਰੇ ਜੀਜਾ ਹੀ ਲੱਗਦੇ, ਦੇਵਰਾਜ ਨਾਮ ਹੈ ਇਹਨਾਂ ਦਾ ਜੀ।
ਦੇਵਰਾਜ।
ਹਾਂਜੀ।